ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲ ਜੁੱਤੀ ਸੁੱਟੀ ਗਈ ਹੈ। 68ਵੇਂ ਆਜ਼ਾਦੀ ਦਿਹਾੜੇ ਮੌਕੇ ਸਿਆਸੀ ਕਾਨਫਰੰਸ ਹੋ ਰਹੀ ਸੀ, ਜਿਸ ਦੌਰਾਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲ ਇੱਕ ਨੌਜਵਾਨ ਨੇ ਜੁੱਤੀ ਸੁੱਟੀ ਹੈ। ਬੇਰੁਜ਼ਗਾਰੀ ਤੋਂ ਤੰਗ ਆ ਕੇ ਆਪਣਾ ਰੋਸ ਪ੍ਰਗਟਾਇਆ ਇਸ ਨੌਜਵਾਨ ਨੇ। ਬਰਨਾਲਾ ਦੇ ਆਏ ਨੌਜਵਾਨ ਅਤੇ ਖੰਨਾ ਦੇ ਵਿੱਚ ਸੀਐਮ ਬਾਦਲ ਆਪਣਾ ਭਾਸ਼ਣ ਦੇ ਰਹੇ ਸਨ। 68ਵਾਂ ਆਜ਼ਾਦੀ ਦਿਵਸ ਅਤੇ ਰਿਵਾਇਤੀ ਤੌਰ ਦੇ ਉੱਤੇ ਹੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੰਬੋਧਨ ਕਰਦੇ ਨੇ। ਮੰਚ ਦੇ ਉੱਤੇ ਹੀ ਜੁੱਤੀ ਸੁੱਟੀ ਗਈ ਹੈ। ਨੌਜਵਾਨ ਨੇ ਆਪਣਾ ਰੋਸ ਪ੍ਰਗਟਾਇਆ ਹੈ। ਪੰਜਾਬ ਸਰਕਾਰ ਦੇ ਖਿਲਾਫ ਮੁੱਖ ਮੰਤਰੀ ਤੇ ਹੀ ਜੁੱਤੀ ਸੁੱਟੀ ਇਸ ਨੌਜਵਾਨ ਨੇ। ਯਾਦਵਿੰਦਰ ਸਿੰਘ ਮੌਜੂਦ ਨੇ ਫੋਨ ਲਾਈਨ ਦੇ ਉੱਤੇ। ਯਾਦਵਿੰਦਰ, ਕੌਣ ਸੀ ਇਹ ਨੌਜਵਾਨ, ਕੀ ਸ਼ਨਾਖਤ ਹੋ ਪਾਈ ਹੈ ਤੇ ਕੀ ਕਾਰਵਾਈ ਇਸ ਦੇ ਖਿਲਾਫ ਕੀਤੀ ਜਾ ਰਹੀ ਹੈ?
ਦੇਖੋ, ਵਿਕਰਮ ਨਾਂ ਦਾ ਨੌਜਵਾਨ ਨੇ, ਇਹ ਬਰਨਾਲਾ ਜ਼ਿਲ੍ਹੇ ਨਾਲ ਸੰਬੰਧਿਤ ਆ, ਪਿੰਡ ਇਹਦਾ ਧਨੌਲਾ। ਇਹਨੇ ਕਿਹਾ ਕਿ ਸਪੈਸ਼ਲ ਉਹ ਇਹੀ ਕੰਮ ਕਰਨ ਇੱਥੇ ਆਇਆ ਸੀ। ਉਹਨੇ ਇਹ ਜਿਹੜੀ ਜੁੱਤੀ ਆ ਉਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਨਹੀਂ ਸੁੱਟੀ, ਉਹਨੇ ਕਹਿਣਾ ਕਿ ਸੀਐਮ ਦੀ ਕੁਰਸੀ ਤੇ ਸਿੱਟੀ ਆ। ਜਿਸ ਤਰ੍ਹਾਂ ਸਿਆਸਤ ਦਾ ਗ੍ਰਾਫ ਡਿੱਗਿਆ, ਉਹਨੂੰ ਬੜਾ ਇਤਰਾਜ਼ ਹੈਗਾ। ਜਦੋਂ ਤੋਂ ਪੁੱਛਿਆ ਗਿਆ ਕਿ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦੇ ਹੋ, ਉਹਨੇ ਕਿਹਾ ਕਿ ਕਿਸੇ ਪੋਲੀਟੀਕਲ ਪਾਰਟੀ ਨਾਲ ਨਹੀਂ, ਮੈਂ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਮੰਨਦਾ ਤੇ ਜਿਵੇਂ ਭਗਤ ਸਿੰਘ ਨੇ ਬੰਬ ਸਿੱਟਿਆ ਸੀ ਅਸੈਂਬਲੀ ਦੇ ਅੰਦਰ ਗੋਰਿਆਂ ਨੂੰ ਜਗਾਉਣ ਲਈ, ਉਸੇ ਤਰ੍ਹਾਂ ਦੀ ਮੇਰੀ ਇਹ ਕੋਸ਼ਿਸ਼ ਆ। ਉਹ ਇਤਰਾਜ਼ ਵਾਰ-ਵਾਰ ਹੀ ਉਠਾ ਰਿਹਾ ਕਿ ਮੈਂ ਬੇਰੁਜ਼ਗਾਰ ਹਾਂ, ਪੰਜਾਬ ਦੇ ਅੰਦਰ ਜੋ ਕ੍ਰਾਈਸਿਸ ਪੈਦਾ ਹੋਇਆ ਗਾ ਇਸ ਤਰ੍ਹਾਂ ਦੀ ਲੀਡਰਸ਼ਿਪ ਨੇ ਪੈਦਾ ਕੀਤਾ ਗਾ। ਤਮਾਮ ਜਿਹੜੀ ਪੋਲੀਟੀਕਲ ਕਲਾਸ ਆ ਗਈ, ਉਸ ਨੌਜਵਾਨ ਇਤਰਾਜ਼ ਆ ਪੂਰੀ ਪੋਲੀਟੀਕਲ ਕਲਾਸ ਦੇ ਨਾਲ। ਪੁਲਿਸ ਜਦੋਂ ਹੀ ਉਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਈਸੜੂ ਦੀ ਸਿਆਸੀ ਕਾਨਫਰੰਸ ਦੇ ਅੰਦਰ ਭਾਸ਼ਣ ਦੇਣਾ ਸ਼ੁਰੂ ਕਰ ਰਹੇ ਸਨ, ਉਦੋਂ ਹੀ ਇਸ ਨੌਜਵਾਨ ਨੇ ਜੁੱਤੀ ਸਿੱਟੀ।
ਜੀ
ਉਹ ਨਾਲ ਦੀ ਨਾਲ ਪੁਲਿਸ ਨੇ ਫੜ ਕੇ ਬਾਹਰ ਲਿਆਂਦਾ ਪੰਡਾਲ ਤੋਂ, ਮੀਡੀਆ ਨੇ ਘੇਰ ਲਿਆ ਇਸ ਨੌਜਵਾਨ ਨੂੰ।
ਜੀ
ਉਸ ਤੋਂ ਬਾਅਦ ਪੁਲਿਸ ਹੁਣ ਇਹਨੂੰ ਗ੍ਰਿਫਤਾਰ ਪੁਲਿਸ ਨੇ ਕੀਤਾਗਾ, ਪੁਲਿਸ ਦੀ ਅਗਲੀ ਕਾਰਵਾਈ ਜਾਰੀ ਆ, ਪਰ ਫਿਲਹਾਲ ਇਹ ਨੌਜਵਾਨ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਯਾਦਵਿੰਦਰ, ਸਮੇਂ-ਸਮੇਂ ਤੇ ਦੇਖਿਆ ਜਾ ਸਕਦਾ ਹੈ, ਕੋਈ ਪਹਿਲੀ ਵਾਰ ਨਹੀਂ ਹੈ, ਪਹਿਲਾਂ ਵੀ ਲੀਡਰਾਂ ਦੇ ਉੱਤੇ, ਨੇਤਾਵਾਂ ਦੇ ਉੱਤੇ ਇਸ ਤਰ੍ਹਾਂ ਜੁੱਤੀ ਸੁੱਟ ਕੇ ਆਪਣਾ ਰੋਸ ਪ੍ਰਗਟਾਇਆ ਜਾਂਦਾ, ਬੇਹੱਦ ਸ਼ਰਮਨਾਕ ਇਹ ਘਟਨਾ ਕਿਹਾ ਜਾ ਸਕਦਾ ਹੈ।
ਦੇਖੋ, ਦੋਵੇਂ ਪੱਖ ਨੇ ਚੀਜ਼ਾਂ ਦੇ ਅੰਦਰ। ਇੱਕ ਤਾਂ ਅਸੀਂ ਵੀ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਇਸ ਤਰ੍ਹਾਂ ਦਾ ਤਰੀਕਾ ਸਹੀ ਆ ਡੈਮੋਕ੍ਰੇਸੀ ਦੇ ਅੰਦਰ, ਜਿਸ ਤਰ੍ਹਾਂ ਦਾ ਤਰੀਕਾ ਤੁਸੀਂ ਅਪਣਾਇਆ? ਉਹਨੇ ਕਿਹਾ ਕਿ ਮੇਰਾ ਤਰੀਕਾ ਸਿਰਫ ਇਹ ਨਹੀਂ, ਕਿਉਂਕਿ ਜਦੋਂ ਪੰਡਾਲ ਚੋਂ ਬਾਹਰ ਨਿਕਲਿਆ ਤਾਂ ਇਨਕਲਾਬ ਜਿੰਦਾਬਾਦ ਦੇ ਨਾਅਰੇ, ਤਮਾਮ ਉਹ ਨਾਅਰੇ ਜਿਹੜੇ ਦੇਸ਼ ਦੀ ਅਲਟਰਨੇਟਿਵ ਸਿਆਸਤ ਦੇ ਅੰਦਰ ਲੱਗਦੇ ਨੇ, ਉਸ ਤਰ੍ਹਾਂ ਦੇ ਸੀ।
ਜੀ ਜੀ
ਦੂਜਾ, ਜਿੰਨੇ ਵੀ ਉੱਥੇ ਲੀਡਰ ਸੀ ਉਹਨਾਂ ਨੇ ਬਹੁਤ ਇਤਰਾਜ਼ ਕੀਤਾ ਕਿ ਇਸ ਤਰ੍ਹਾਂ ਦਾ ਤਰੀਕਾ ਬਿਲਕੁਲ ਗਲਤ ਆ, ਅਗਰ ਕੋਈ ਗੱਲ ਰੱਖਣੀ ਸੀ ਤਾਂ ਉਹ ਆ ਕੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸਾਹਮਣੇ ਰੱਖ ਸਕਦੇ ਸੀ।
ਜੀ
ਪਰ ਇਹ ਨੌਜਵਾਨ ਆ ਜਿਹੜਾ ਕਾਫੀ ਨਿਰਾਸ਼ ਸੀਗਾ, ਹਾਲਾਂਕਿ ਇਸ ਤਰ੍ਹਾਂ ਦਾ ਕੋਈ ਦਿਖਾਈ ਨਹੀਂ ਦੇ ਰਿਹਾ ਸੀ ਕਿ ਮਾਨਸਿਕ ਤੌਰ ਤੇ ਕੋਈ ਪਰੇਸ਼ਾਨ ਹੋਵੇ। ਉਹ ਬੜੀ ਹੀ ਸਮਝਦਾਰੀ ਨਾਲ ਸਾਰੀਆਂ ਗੱਲਾਂ ਦੇ, ਜਦੋਂ ਅਸੀਂ ਉਹਨਾਂ ਨਾਲ ਇੱਕ ਇੰਟਰਵਿਊ ਕੀਤਾ, ਟਿਕਟੈਕ ਕੀਤਾ ਸੀ, ਉਹਨਾਂ ਨਾਲ ਬੜੇ ਜਵਾਬ ਦਿੱਤੇ ਸਮਝਦਾਰੀ ਦੇ ਨਾਲ।
ਜੀ।
ਪਰ ਉਹਨੇ ਕਿਹਾ ਕਿ ਮੇਰਾ ਜਿਹੜਾ ਗੁੱਸਾ ਹੈਗਾ ਉਹ ਸਿਸਟਮ ਦੇ ਖਿਲਾਫ, ਜੋ ਇੱਥੇ ਹੋ ਰਿਹਾ, ਜੋ ਨੌਜਵਾਨਾਂ ਨਾਲ ਹੋ ਰਿਹਾ, ਉਹਦੇ ਖਿਲਾਫ ਹੀ ਇਹ ਗੱਲਾਂ ਚੱਲ ਰਹੀਆਂ ਨੇ। ਇਸੇ ਨਿਰਾਸ਼ਾ ਵਜੋਂ ਮੈਂ ਇਹ ਕਦਮ ਚੁੱਕਿਆ ਗਾ, ਪਰ ਜਿਹੜੀ ਸਿਆਸੀ ਜਮਾਤ ਆ ਇਹਦੀ ਆਲੋਚਨਾ ਕਰ ਰਹੀ ਹੈ।